ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ 74,447 ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ LLP ਦਾ CEO ਹਾਂ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ GMDIC ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਤੁਸੀਂ ਦੇਖ ਰਹੇ ਹੋ DainikSavera। ਆਪਾਂ ਖੜੇ ਹਾਂ ਚਿੰਤਪੁਰਨੀ ਮਾਤਾ ਦੇ, ਜਿੱਥੇ ਬਹੁਤ ਸਾਰੇ ਸ਼ਰਧਾਲੂ ਜਿਹੜੇ ਆ ਉਹ ਦਰਸ਼ਨ ਕਰਨ ਵਾਸਤੇ ਆ ਰਹੇ ਨੇ। ਔਰ ਸਭ ਤੋਂ ਨਿਵੇਕਲੀ ਗੱਲ ਇਹ ਆ ਕਿ ਹਰ ਤਰ੍ਹਾਂ ਦਾ ਲੰਗਰ ਜਿਹੜਾ ਉਹ ਲਾਇਆ ਗਿਆ। ਇੱਥੋਂ ਤੱਕ ਕਿ ਜਿਹੜੇ ਇਹਨਾਂ ਦੇ ਵਾਹਨ ਖਰਾਬ ਹੋ ਜਾਂਦੇ, ਮੋਟਰਸਾਈਕਲ ਖਰਾਬ ਹੋ ਜਾਂਦੇ ਆ ਜਾਂ ਸਾਈਕਲ ਖਰਾਬ ਹੁੰਦੇ ਆ, ਉਹਨਾਂ ਵਾਸਤੇ ਵੀ ਫ੍ਰੀ ਲੰਗਰ ਦਾ ਪ੍ਰਬੰਧ ਕੀਤਾ ਗਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਦਿਖਾਇਆ ਜਾਵੇ। ਕਿਸੇ ਤਰ੍ਹਾਂ ਦੀ ਵੀ ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹਦੇ ਵਾਸਤੇ ਪ੍ਰੋਪਰ ਫ੍ਰੀ ਬਿਲਕੁਲ ਸਪੇਅਰ ਪਾਰਟਸ ਜਿਹੜੇ ਆ ਉਹ ਰੱਖੇ ਗਏ ਆ। ਔਰ ਨਾਲ ਦੀ ਨਾਲ ਗੱਲ ਕੀਤੀ ਜਾਵੇ ਤੇ ਤਿੰਨ ਸ਼ਿਫਟਾਂ ਦੇ ਵਿੱਚ ਜਿਹੜਾ ਉਹ ਲੰਗਰ ਜਿਹੜਾ ਲਾਇਆ ਜਾਂਦਾ। ਪੂਰੇ ਪੰਜਾਬ ਭਰ ਤੇ ਹਰਿਆਣਾ ਤੋਂ ਜਿਹੜੇ ਮਕੈਨਿਕ ਆ ਉਹ ਇੱਥੇ ਪਹੁੰਚਦੇ ਆ, ਆ ਕੇ ਤੇ ਫ੍ਰੀ ਦੇ ਵਿੱਚ ਸੇਵਾ ਕਰਦੇ। ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ ਜਿਹੜੇ ਪ੍ਰਬੰਧਕ ਨੇ ਕਮੇਟੀ ਦੇ। ਕੀ ਨਾਮ ਹੈ ਜੀ?
ਇਹ ਲੋ ਭਾਈ
ਪ੍ਰਧਾਨ ਜੀ, ਕਦੋਂ ਤੋਂ ਸ਼ੁਰੂ ਕੀਤਾ ਲੰਗਰ?
8 ਬੰਦੇ।
ਹੁਣ ਤੱਕ ਜਿਹੜਾ ਵਾ ਇਹ ਸੇਵਾ ਜਿਹੜੀ ਆ ਕਿੰਨੀ?
400 ਬੰਦੇ ਦਾ ਹੁਣ ਗਰੁੱਪ ਆ ਜੀ ਸਾਡਾ।
ਕਿਹੜੀ ਕਿਹੜੀ ਜਗ੍ਹਾ ਤੋਂ?
ਹਾਂ, ਪੰਜਾਬ, ਹਰਿਆਣਾ, J&K ਚੋਂ ਆਉਂਦੇ ਆ ਸਾਰੇ ਜੀ।
ਜੇ ਗੱਲ ਕੀਤੀ ਜਾਵੇ ਤੇ ਇੱਥੇ langar ਦੇ ਵਿੱਚ ਜਿਹੜੇ ਲੋਕ ਆਉਂਦੇ ਆ, ਔਰ ਉਹਦੇ ਰਿਪੇਅਰ ਦਾ ਜਿਹੜਾ ਸਮਾਨ ਆ, ਉਹਦਾ ਬਜਟ ਕਿੰਨਾ ਕੁ ਹੈਗਾ ਆਪਣਾ
ਹਾਂਜੀ। ਸਾਡਾ ਬਜਟ 25 ਲੱਖ ਦੇ ਨੇੜੇ ਤੇ ਉੱਪਰ ਆ ਜੀ।
ਇੱਕ ਮੇਲੇ ਦਾ?
ਹਾਂਜੀ।
ਤਾਂ ਦੇਖ ਸਕਦੇ ਹੋ ਕਿ 25 ਲੱਖ ਰੁਪਇਆ ਜਿਹੜਾ ਇੱਕ ਮੇਲੇ ਦਾ ਬਜਟ ਰੱਖਿਆ ਗਿਆ ਵਾ, ਕਿਸੇ ਤਰ੍ਹਾਂ ਦੀ ਕਿਸੇ ਸ਼ਰਧਾਲੂ ਨੂੰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇੱਕ ਹੋਰ ਪ੍ਰਬੰਧਕ ਸਾਡੇ ਨਾਲ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਆਪਣੇ ਸ਼ੇਰਾਂ ਦੇ ਸਵਾਗਤ ਹੈ ਜੀ।
ਜੈ ਮਾਤਾ ਦੀ ਜੀ।
ਕੀ ਨਾਮ ਆ ਜੀ?
ਮੇਰਾ ਰੋਹਿਤ ਗੋਇਲ ਜੀ।
ਰੋਹਿਤ ਜੀ, ਮਨ ਦੇ ਵਿੱਚ ਕਿਸ ਤਰ੍ਹਾਂ ਆਇਆ ਸੀ ਜਦੋਂ ਸ਼ੁਰੂਆਤ ਦੇ ਵਿੱਚ ਤੁਸੀਂ?
ਇਹ ਸਾਡੇ ਫਾਦਰ ਸਾਹਿਬ ਤੇ ਮੇਰੇ ਨਾਲ ਜਿਹੜੇ ਉਹਨਾਂ ਦੇ ਨਾਲ ਪਹਿਲਾਂ ਸੀਗੇ, ਉਹਨਾਂ ਨੇ ਜਾਣੀ ਕਿ ਇਸ ਕੈਂਪ ਨੂੰ ਨੀਂਹ ਰੱਖੀ ਹੈ ਜੀ। ਉਹ ਇਕੱਠੇ ਹੋ ਕੇ ਆਏ, ਉਹਨਾਂ ਨੂੰ ਕਿਸੇ ਚੀਜ਼ ਦੀ ਇੱਕ ਉਹਨਾਂ ਦਾ ਫਰੈਂਡ ਨੂੰ ਪ੍ਰੋਬਲਮ ਆਈ, ਉਹਨਾਂ ਨੇ ਜਾ ਕੇ ਉਹਨਾਂ ਨਾਲ ਗੱਲ ਕੀਤੀ ਕਿ ਵੀ ਮੈਨੂੰ ਇਸ ਚੀਜ਼ ਦੀ ਪ੍ਰੋਬਲਮ ਆਈ, ਮੈਂ ਉੱਥੇ ਇੱਕ ਕੈਂਪ ਤੇ ਸੇਵਾ ਕਰਵਾਈ ਸੀ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਕਿਹਾ ਕਿ ਆਪਾਂ ਵੀ ਸ਼ੁਰੂ ਕਰਨਾ ਉਪਰਾਲਾ ਇਹ। ਉਹਨਾਂ ਨੇ ਆਸ਼ੀਆਣੇ ਨੇ ਉਹਨਾਂ ਨੇ ਟੀਮ ਬਣਾਈ, ਪ੍ਰਧਾਨ ਜੀ ਹੋ ਗਏ, ਉਹਨਾਂ ਦੇ ਫਰੈਂਡ ਹੋ ਗਏ, ਉਹਨਾਂ ਨੇ ਆ ਕੇ ਸਾਰਾ ਕੁਝ ਇੱਕ ਵਾਰੀ ਉਹ ਪੱਥਰਾਂ ਦੇ ਹੱਥ ਤੇ ਆ ਕੇ ਉਹਨਾਂ ਨੇ ਆਪਣਾ ਛੋਟਾ ਜਿਹਾ ਕਾਰ ਦੇ ਵਿੱਚ ਸਮਾਨ ਰੱਖ ਕੇ ਆਏ, ਉਹਨਾਂ ਨੇ ਸ਼ੁਰੂਆਤ ਕੀਤੀ ਤੇ ਉਹਨਾਂ ਨੂੰ ਵਧੀਆ ਲੱਗਿਆ। ਬਸ ਇਸ ਤੋਂ ਬਾਅਦ ਮਹਾਮਾਈ ਦੀ ਕਿਰਪਾ ਹੁੰਦੀ ਗਈ, ਹੁੰਦੀ ਗਈ, ਹੁੰਦੀ ਗਈ। ਇਸ ਵਾਰ ਅਸੀਂ 25ਵੀਂ ਸਿਲਵਰ ਜੁਬਲੀ ਮਨਾਈ ਆ। 25 ਸਾਲ ਹੋ ਗਏ। ਉਦੋਂ 8 ਜਣੇ ਦਾ ਕਾਫਲਾ ਆਇਆ ਸੀ ਤੇ ਹੁਣ ਕਾਫਲਾ ਆ ਰਿਹਾ ਜਿਹੜਾ 400 ਬੰਦੇ ਦਾ ਕਾਫਲਾ ਆ ਰਿਹਾ।
ਇਹ ਜਿਹੜੇ 400 ਆਦਮੀ ਆ, ਕਿੱਥੋਂ ਕਿੱਥੋਂ, ਕਿਹੜੀ ਕਿਹੜੀ ਜਗ੍ਹਾ?
ਇਹ ਕੋਈ ਲੁਧਿਆਣੇ ਤੋਂ, ਕੋਈ ਮੋਗੇ ਤੋਂ, ਕੋਈ ਹਰਿਆਣੇ ਤੋਂ, ਕੋਈ ਆਪਣੇ ਕੋਲੇ ਕਾਫੀ ਜਾਣੀ ਕਿ ਸਹਾਰਨਪੁਰ ਤੱਕਰ ਵੀ ਬੰਦੇ ਜਾਣੀ ਕਿ ਆਪਣੇ ਨਾਲ ਜੁੜੇ ਹੋਏ।
ਜਿਹੜੇ ਮਕੈਨਿਕ ਆ ਉਹ ਕਿੰਨੇ ਕੁ ਤੁਹਾਡੇ ਕੋਲ ਤੇ ਕਿਸ ਸ਼ਿਫਟ ਦੇ ਨਾਲ ਕਿੰਨਾ ਕੰਮ ਹੋਣਾ?
ਇਹ 8-8 ਘੰਟੇ ਦੀਆਂ ਸ਼ਿਫਟਾਂ ਜੀ ਆਪਣੀਆਂ ਬੰਦੇ ਦੀਆਂ, ਜੋ ਸਾਡੇ langar ਦੇ ਵਿੱਚ ਆ ਤੇ ਸ਼ੇਵਿੰਗ ਗਰੁੱਪ ਆ, ਸਾਈਕਲ ਗਰੁੱਪ ਆ, ਸਾਰੇ ਗਰੁੱਪਾਂ ਦੇ ਵਿੱਚ ਅਸੀਂ ਬੰਦਿਆਂ ਨੂੰ ਡਿਵਾਈਡ ਕਰਕੇ ਉਹਨਾਂ ਦੇ ਗਰੁੱਪ ਬਣਾਏ ਹੋਏ ਆ। ਉਹ 8-8 ਘੰਟੇ ਦੀਆਂ ਅਸੀਂ ਡਿਊਟੀਆਂ ਲਗਾਈਆਂ ਹੋਈਆਂ ਸਾਰਿਆਂ ਦੀਆਂ। ਉਹ 8-8 ਘੰਟੇ ਬਾਅਦ ਆਪਣੇ ਆਪ ਬੰਦੇ ਦੀ ਸ਼ਿਫਟ ਚੇਂਜ ਹੋ ਜਾਂਦੀ ਹੈ।
ਜਿਸ ਤਰ੍ਹਾਂ ਇੱਕ ਗੱਲ ਕੀਤੀ ਜਾਵੇ, ਕੋਈ ਵੱਡੀ ਪ੍ਰੋਬਲਮ ਆ ਜਾਂਦੀ ਆ ਮੋਟਰਸਾਈਕਲ ਨੂੰ, ਤੇ ਹਰ ਤਰ੍ਹਾਂ ਦਾ ਹੱਲ ਜਿਹੜਾ?
ਹਰ ਤਰ੍ਹਾਂ ਦਾ ਜੀ, ਭਾਵੇਂ ਇੰਜਨ ਓਵਰਹਾਲ ਕਰਨਾ ਹੋਵੇ, ਉਹ ਇੰਜਨ ਓਵਰਹਾਲ ਕਰਕੇ ਦੇ।
ਸੋ ਦੇਖ ਸਕਦੇ ਹੋ ਕਿ ਬਹੁਤ ਵੱਡੀ ਸੇਵਾ ਗੱਲ ਕੀਤੀ ਜਾਵੇ ਤੇ ਜਿੱਥੇ ਲੋਕਾਂ ਦੇ ਵਿੱਚ ਇੰਨੀ ਭਾਵਨਾਵਾਂ, ਸ਼ਰਧਾ ਵਾ ਮਾਤਾ ਨੂੰ ਲੈ ਕੇ, ਜਿੱਥੇ ਭਾਵੇਂ ਵੱਡੀ ਤੋਂ ਵੱਡੀ ਪ੍ਰੋਬਲਮ ਹੋਵੇ ਉਹਦਾ ਹੱਲ ਕਰਦੇ ਆ ਮੋਟਰਸਾਈਕਲਾਂ ਦਾ ਔਰ ਹਰ ਤਰ੍ਹਾਂ ਦੀ ਆਪਾਂ ਕਹਿ ਸਕਦੇ ਕਿ ਛੋਟੇ ਕਨਵੈਂਸਾਂ ਦਾ। ਇੱਕ ਹੋਰ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਆ ਜੀ ਤੇ ਕਦੋਂ ਤੋਂ ਸੇਵਾ ਕਰ ਰਹੇ ਹੋ?
ਰਾਜ ਕੁਮਾਰ ਰਾਜੂ ਜੀ। ਮੈਂ ਜੀ ਇਸ ਕੈਂਪ ਦੇ ਨਾਲ ਚੌਥੇ ਪੰਜਵੇਂ ਕੈਂਪ ਤੋਂ ਜੁੜਿਆ ਹਾਂ। ਕੈਂਪ ਨੂੰ ਤਾਂ 25 ਸਾਲ ਹੋ ਗਏ, ਮੈਂ ਚੌਥੇ ਪੰਜਵੇਂ ਕੈਂਪ ਤੋਂ ਨਾਲ ਜੁੜਿਆ ਹਾਂ। ਉਦੋਂ ਇੱਥੇ ਜਿਹੜਾ ਸੀਗਾ langar ਜਿਹੜਾ ਸੀਗਾ, ਉਹ ਬਾਕੀ ਲੰਗਰਾਂ ਤੋਂ ਮੰਗ ਕੇ ਲੈ ਕੇ ਆਉਂਦੇ ਸੀਗੇ। ਛੇਵੇਂ ਸੱਤਵੇਂ ਕੈਂਪ ਦੇ ਵਿੱਚ ਅਸੀਂ ਇਹ langar ਆਪ ਦਾ ਚਾਲੂ ਕੀਤਾ ਹੈ, ਜਿਹਦੇ ਨਾਲ ਸਾਰਾ ਸਹੂਲਤ ਹੋਈ ਹੈ। ਪਹਿਲਾਂ ਤਾਂ ਬਾਹਰੋਂ ਲੈ ਕੇ ਆਉਂਦੇ ਸੀ ਮੰਗ ਕੇ।
ਕਿਉਂਕਿ ਹੁਣ ਇੱਕ ਟ੍ਰੈਂਡ ਹੈ ਕਿ ਆਪਾਂ ਵੱਖ ਵੱਖ ਤਰ੍ਹਾਂ ਦਾ langar ਲਾਉਣਾ ਵਾ ਜਾਂ ਕੋਈ ਖਾਣ ਪੀਣ ਦਾ langar ਲਾਉਣਾ ਵਾ, ਤੇ ਆਹ ਜਿਹੜਾ ਸੇਵਾ ਜਿਹੜੀ ਮੋਟਰਸਾਈਕਲਾਂ ਦੀ ਕਰਦੇ ਆ ਜਾਂ ਕਨਵੈਂਸ ਦੀ ਕਰਦੇ ਆ, ਤੁਹਾਡੇ ਦਿਮਾਗ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਇਆ? ਕੋਈ ਘਟਨਾ ਘਟੀ ਸੀ ਜਾਂ?
ਇਹ ਕਿਸੇ ਨਾਲ ਘਟਨਾ ਘਟੀ ਸੀ ਜੀ। ਇਹ 1998 ਦੇ ਵਿੱਚ ਕੋਈ ਬੰਦਾ ਸੀਗਾ, ਮਤਲਬ ਕਿ ਜਗਰਾਉਂ ਦਾ ਬੰਦਾ ਸੀਗਾ, ਉਹਦੇ ਨਾਲ ਇਹਨੂੰ ਪ੍ਰੋਬਲਮ ਆਈ ਸਕੂਟਰ ਦੀ। ਉਹਨੇ ਇੱਥੇ ਦੇਖਿਆ ਵੀ ਇਹ ਸਕੂਟਰ ਕਿਸੇ ਨੇ ਰਿਪੇਅਰ ਕੀਤਾ ਹੀ ਨਹੀਂ ਜਾਂ ਕੋਈ ਬੰਦਾ ਉਹਨੂੰ ਮਿਲਿਆ ਹੀ ਨਹੀਂ। ਉਹਨਾਂ ਜਾ ਕੇ ਜਗਰਾਉਂ ਜਾ ਕੇ ਕਿਸੇ ਨਾਲ ਗੱਲ ਕੀਤੀ, ਦੋ ਤਿੰਨ ਬੰਦਿਆਂ ਵਿੱਚ ਗੱਲ ਹੋਈ, ਉਹ ਅੱਠ ਬੰਦੇ ਆਏ ਜੀ ਸਾਡੇ। ਅੱਠ ਬੰਦੇ ਲੈ ਕੇ ਇੱਕ ਮਰੂਤੀ ਕਾਰ ਦੇ ਵਿੱਚ ਥੋੜ੍ਹਾ ਸਮਾਨ ਲੈ ਕੇ ਆਏ ਮੇਲੇ ਦੇ ਵਿੱਚ, ਉਹਨਾਂ ਨੇ ਸੇਵਾ ਕੀਤੀ। ਉਹ ਤੋਂ ਕਾਫਲਾ ਵਾਧਾ ਵਾਧਾ ਇਹ 350, 400 ਦੇ ਵਿੱਚ ਸੇਵਾਦਾਰ ਹੁਣ ਪਹੁੰਚ ਗਏ।
ਸੋ ਦੇਖ ਸਕਦੇ ਹੋ ਕਿ ਬੜੀ ਵੱਡੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਆ, ਜਿੱਥੇ ਕਿ ਆਪਾਂ ਚਿੰਤਪੁਰਨੀ ਮਾਤਾ ਦੇ ਜਾਂਦੇ ਆ ਤੇ ਉਸ ਤੋਂ ਪਹਿਲਾਂ ਹੀ langar ਜਿਹੜਾ ਮੋਟਰਸਾਈਕਲਾਂ ਦਾ ਲਗਾਇਆ ਗਿਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਮਾਨ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।